ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਖਪ੍ਰੀਤ ਸਿੰਘ ਖੋਸ਼ੀਵਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਕਸਬਾ ਕਾਨੌਰ ਨਜ਼ਦੀਕ ਪਿੰਡ ਸਾਲੇ ਚੱਕ ਦੇ ਵਿੱਚ ਸੋ ਕੁਦਰਤੀ ਮਾਰ ਦੇ ਨਾਲ ਕਾਫੀ ਜਿਹੜੇ ਘਰ ਤਾਂ ਨੁਕਸਾਨਦਾਇਕ ਹੋਏ ਨੇ ਤੇ ਕੁਝ ਜਿਹੜੇ ਹਰਦੀਪੇੜ ਦੇ ਵਿੱਚ ਆਏ ਸਨ ਕੁਦਰਤੀ ਮਾਰ ਦੇ ਵਿੱਚ ਉਹਨਾਂ ਨੂੰ ਚੱਕ ਵੀ ਜਿਹੜੇ ਨੇ ਮਿਲ ਚੁੱਕੇ ਨੇ ਤਾਂ ਉਹਨਾਂ ਘਰਾਂ ਦੀ ਵੀ ਜੜੀ ਪਰਭਾਈ ਹੋ ਚੁੱਕੀ ਆ ਤਾਂ ਕੁਝ ਘਰ ਜਿਹੜੇ ਨੇ ਗਾਇਕਾਂ ਵੱਲੋਂ ਗੋਦ ਲੈ ਗਏ ਸਾਨੂੰ ਤਾਂ ਕੁੱਦ ਜਿਹੜੀਆਂ ਇਹ ਸਮੱਸਿਆ ਵੀ ਸਨਸਤਾ ਸਾਨੂੰ ਉਹਨਾਂ ਵੱਲੋਂ ਵੀ ਜਿਹੜੇ ਨੇ ਪਰਭਾਈ ਉਹਨਾਂ ਦੀ ਕਰ ਦਿੱਤੀ ਗਈ ਆ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਸੋ ਇਹ ਇੱਕ ਉਹ ਘਰ ਹੈ ਜਿਹੜਾ ਇਸ ਹਰਦੀਪੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਦੋਂ ਬਾਰਸ਼ਾਂ ਰੋਕ ਰੋਕ ਕੇ ਹੋਈਆਂ ਸਨ ਤਾਂ ਇਸ ਘਰ ਨੂੰ ਵੀ ਜਿਹੜੀਆਂ ਬਾਰਸ਼ਾਂ ਨੇ ਆਪਣੀ ਲਪੇਟ ਦੇ ਵਿੱਚ ਲਿਆ ਸੋ ਜੱਕਦਾ ਮਹੀ ਇੰਨਾ ਜਿਹੜਾ ਵਾ ਮਤਲਬ ਕੱਚੀ ਜਿਹੜੀ ਛੱਤ 'ਚ ਡਿੱਗ ਪਈ ਕਿ ਇਹਨਾਂ ਕੋ ਘਰ ਵਾਲਿਆਂ ਦੇ ਕੋਲੋਂ ਆਪ ਦਾ ਕੋਈ ਸਮਾਨ ਵੀ ਜਿਹੜਾ ਨਹੀਂ ਕੱਢਿਆ ਗਿਆ ਪੇਟੀ ਤੱਕ ਜਿਹੜੀ ਆ ਉਹ ਥੱਲੇ ਆ ਦਸਨ ਜੋ ਗਿਆ ਬੈਡ ਤੱਕ ਜਿਹੜੇ ਥੱਲੇ ਨੇ ਬਿਲਕੁਲ ਫਰਜ ਜਿ ਫਰਜ ਤੱਕ ਜਿਹੜੀ ਆ ਘਰ ਵਾਲਿਆਂ ਦੇ ਕਹਿਣ ਦੇ ਜੋਗ ਥੱਲੇ ਹੋਰ ਵੀ ਜਿਹੜਾ ਲੋੜੀ ਦਾ ਸਮਾਨ ਜਿਹੜੇ ਘਰ ਦੇ ਵਿੱਚ ਹੁੰਦਾ ਉਹ ਸਾਰਾ ਹੀ ਇਹ 7 ਦਿਨਾਂ ਨਾਲ ਜਿਹੜਾ ਥੱ ਸੋ ਘਰ ਵਾਲੇ ਮੈਂਬਰ ਦੇ ਦਸਨ ਜੋਗ ਚਲੋ ਕੋਈ ਨੁਕਸਾਨੀ ਜਿਹੜਾ ਮਾਲੀ ਮਾਲੀ ਨੁਕਸਾਨ ਤਾਂ ਜਿਹੜਾ ਘਰ ਦੀ ਜਿਹੜੀ ਚੀਜ਼ਾਂ ਨੇ ਉਹ ਤਾਂ ਹੋ ਚੁੱਕਾ ਪਰ ਜਾਣੀ ਨੁਕਸਾਨ ਜਿਹੜਾ ਨਹੀਂ ਹੋਇਆ ਸੋ ਇਹ ਉਹ ਬੱਡ ਜਿੱਥੇ ਘਰ ਦੇ ਪਰਿਵਾਰਕ ਜਿਹੜੇ ਮੈਂਬਰ ਜਿਹੜੇ ਨੇ ਮੌਜੂਦ ਸਨ ਘਰ ਦੇ ਵਿੱਚ ਸੌਰੇ ਸਨ ਸੋ ਕਿਸ ਟਾਈਮ ਜਿਹੜੀ 7 ਡਿਗਰੀ ਸਾਰੀ ਗੱਲਬਾਤ ਵੀ ਜਿਹੜੀ ਜਰੂਰ ਕਰਾਂਗੇ ਸੋ ਇੱਕ ਵਾਰੀ ਜਿਹੜੀ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਜਿਹੜੀਆਂ ਸਾਂਝੀ ਕਰ ਦਿੱਤੀਆਂ ਸੋ ਗਾਰੇ ਦੀ ਜਿਹੜੀ ਚਣਾਈਆਂ ਜਿਹੜੀ ਆ ਉਹ ਇਹ ਪਹਿਲੀ ਜਿਹੜੀ ਸਮੇਂ ਦੇ ਵਿੱਚ ਜਿਹੜੀ ਚੱਲਦੀ ਸੀ ਉਹ ਚਣਾਈਆਂ ਸੋ ਬਾਲੇ ਵੀ ਜ ਮੁਨਾਬ ਜਿਹੜੀ ਪੁਗਾ ਚੁੱਕੇ ਨੇ ਤੁਸੀਂ ਦੇਖ ਸਕਦੇ ਇਸ ਕਮਰੇ ਦੇ ਵਿੱਚ ਜਿੱਥੇ ਆਪਾਂ ਖਲੋਤੇ ਹਾਂ ਬਿਲਕੁਲ ਹੀ ਰਿਸਕ ਦੇ ਨਾਲ ਖਲੋਤੇ ਹਾਂ ਕਿਸੇ ਟਾਈਮ ਵੀ ਜਿਹੜਾ ਇਹ ਕਮਰਾ ਜਿਹੜਾ ਇਹ ਹਾਦਸਾ ਅਗਰਸ ਹੋ ਸਕਦਾ ਸੋ ਮੈਂ ਕਹਨ ਨੂੰ ਮਨ ਕਹਾਂਗਾ ਇੱਕ ਰੀ ਤਾਂ ਨਹੀਂ ਜਿਹੜੀਆਂ ਤਸਵੀਰਾਂ ਜਿਹੜੀਆਂ ਟੈਲਾਂ ਦੀਆਂ ਉਹ ਵੀ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਹਨ ਸੋ ਟੈਲਾਂ ਵੀ ਜਿਹੜੀਆਂ ਨੇ ਆਪਣੀ ਜਿਹੜੀਆਂ ਨੇ ਦਰਜਾ ਜਿਹੜੀਆਂ ਨੇ ਜਿਸ ਰਜਾਂ ਤੇ ਸਾਨੂੰ ਉਹ ਆਪਣੇ ਦਰਜਾ ਜਿਹੜੀਆਂ ਹੋਰ ਜਿਹੜੀਆਂ ਉਹ ਛੱਡ ਚੁੱਕੀਆਂ ਨੇ ਸੋ ਕਈ ਥਾਵਾਂ ਤੋਂ ਜਿਹੜੀਆਂ ਵਿਥਾਂ ਜਿਹੜੀਆਂ ਨੇ ਉਹ ਕਮਰੇ ਦੇ ਵਿੱਚ ਪੈ ਚੁੱਕੀਆਂ ਨੇ ਸੋ ਇਹ ਉਸੇ ਤਰ੍ਹਾਂ ਹੀ ਜਿਹੜਾ ਕਮਰਾ ਜਦੋਂ ਨੁਕਸਾਨਦਾਇਕ ਹੋਇਆ ਨਾ ਕਰਦੇ ਪਰਿਵਾਰਕ ਮੈਂਬਰਾਂ ਤੋਂ ਕੋਲ ਕੋਈ ਚੀਜ਼ ਜਿਹੜੀ ਆ ਇਹ ਬਿਲਕੁਲ ਹੀ ਜਿਹੜੀ ਕੱਢੀ ਗਈ ਤੇ ਕੋਈ ਵੀ ਜਿਹੜਾ ਸਮਾਨ ਮੇਰੀ ਖਿਆਲ ਨਾਲ ਬਚਾਇਆ ਨਹੀਂ ਗਿਆ ਸੋ ਪਰਿਵਾਰਕ ਮੈਂਬਰ ਜਿਹੜੇ ਸਾਡੇ ਨਾਲ ਮੌਜੂਦ ਨੇ ਜਰੂਰ ਗੱਲਬਾਤ ਕਰ ਲੈਣੇ ਆ ਸੋ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਜਿਹੜੀਆਂ ਕੀਤੀਆਂ ਨੇ ਉਹ ਆਪਾਂ ਇਸ ਕਰਦੇ ਆ ਦੇਖ ਸਕਦੇ ਤੁਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਬਾੜੀਆਂ ਜਿਹੜੀਆਂ ਇਹ ਉਸ ਟਾਈਮ ਦੀ ਜਿਹੜੀਆਂ ਲੱਗੀਆਂ ਨੇ ਸੋ ਇਹ ਵੀ ਆਪਣਾ ਜਿਹੜਾ ਪੂਰਾ ਜਿਹੜਾ ਹੌਂਦ ਜਿਹੜੀ ਆ ਆਪਣਾ ਪਰਭਾਈ ਜਿਹੜੀ ਕਰ ਚੁੱਕੀਆਂ ਨੇ ਦਰਜਾਂ ਸੋ ਇਹਨਾਂ ਦਾ ਵੀ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਕੰਮ ਜਿਹੜਾ ਕੰਪਲੀਟ ਹੋ ਚੁੱਕਾ ਸੋ ਮੈਂ ਮੈਂਬਰ ਸਾਰਨੇ ਮੌਜੂਦ ਨੇ ਜਰੂਰ ਗੱਲਬਾਤ ਸੱਚੀ ਗੱਲ ਸੱਚੀ ਕੀ ਨਾ ਆਪਣਾ ਕੇਂਦਰ ਕਿਹੜਾ ਪਿੰਡ ਹੈ ਜੀ ਚਾਲੇ ਚੱਕ ਕਿੰਨੇ ਜਿਹੜਾ ਕਮਰਾ ਜਿਹੜਾ ਫਿਰ ਨੁਕਸਾਨ ਦੇ ਕਿਉਂ ਹੋਇਆ ਸਾਰੇ ਇਹ ਅੰਦਰ ਹੈ ਪਾਜੀ ਜਦੋਂ ਸਾਰਾ ਫਿਰ ਡੱਗ ਪਿਆ ਤੇ ਜਾਨੀ ਕਿ ਬੱਚੇ ਆਏ ਤੇ ਬੱਚਿਆਂ ਨੇ ਆਣ ਕੇ ਵੇਖਿਆ ਤਾਂ ਮੈਨੂੰ ਖੁਦ ਨਹੀਂ ਪਤਾ ਕਿੰਨੇ ਦਿਨਾਂ ਦੇ ਵਿੱਚ ਇਹ ਨੁਕਸਾਨ ਦੇ ਕਿਉਂ ਹੋਇਆ ਹਾਂਜੀ ਕਿਹੜੇ ਦਿਨਾਂ ਦੇ ਵਿੱਚ ਇਹ ਨੁਕਸਾਨ ਦੇ ਕਿਉਂ ਹੋਇਆ ਆ ਪਾਣੀ ਜਦੋਂ ਆਇਆ ਬਾਰਸ਼ ਦੇ ਵਿੱਚ ਮਤਲਬ ਇਹਨੂੰ ਜਿਹੜਾ ਵਾ ਪਾਣੀ ਦੇ ਥੱਲੇੋਂ ਮਾਰ ਕੀਤੀ ਜਾਂ بارشਾਂ ਨੇ ਮਾਰ ਕੀਤੀ। بارش ਨੇ ਮਾਰ ਕੇ ਬਹੁਤ ਨੁਕਸਾਨ ਕੀਤਾ। ਨੁਕਸਾਨ ਕੀਤਾ। ਹਾਂਜੀ। ਨਹੀਂ ਸਮਾਂ ਰਹਿਤ ਜਿਵੇਂ ਤਰਪਾਲਾਂ ਦੀ ਮਤਲਬ ਇੰਨੀ ਜਿਹੜੀਆਂ ਸਮੋਲ ਸੀ ਵੀ ਸਸਤਾ ਜਾਂ ਮਤਲਬ ਦਾਨੀ ਸੱਜਣ ਦੇ ਦੇ ਰਹੇ ਸੀ। ਤੁਸੀਂ ਤਰਪਾਲ ਉੱਪਰ ਪਾ ਕੇ ਇਹਨੂੰ ਥੋੜੀ ਬਹੁਤੀ ਕੀਤ ਨਹੀਂ ਕਵਰ ਕੀਤਾ। ਨਹੀਂ ਆਹੀ ਪਹਿਲਾਂ ਕਹਤਾ ਇਹ ਤਾਂ ਕੋਦ ਨਹੀਂ ਪਤਾ ਲੱਗਾ ਵੀ ਸੋਤਿਆਂ ਦਾ ਵੀ ਸਾਡੇ ਤਾਂ ਨੁਕਸਾਨ ਹੋ ਸਕਦਾ ਹੈ। ਯਾਨੀ ਕਾਹੇ ਮੌਦੇ ਮੂਹ ਦੇ ਵਿੱਚੋਂ ਬਚਿਆ। ਮਤਲਬ ਮਾਪੋਤਾ। ਪਹਿਲਾਂ ਕਮਰੇ ਦੀ ਜਿਹੜੀ ਹਾਲਤ ਹੈ بارشਾਂ ਤੋਂ ਪਹਿਲਾਂ ਮਤਲਬ ਠੀਕ ਸੀ। ਹਾਂਜੀ ਪਹਿਲੋ ਠੀਕ ਇਹ ਗਾਰੇ ਦੀ ਚੜਾਈ ਸਾਰਾ ਪੀ ਡੇ ਗਿਆ ਸਮਾਨ ਵੀ ਸਾਡਾ ਟੁੱਟ ਭੱਜ ਗਿਆ ਜੇ ਕਿਹੜਾ ਕਿਹੜਾ ਸਮਾਨ ਹੀ ਸਮਾਨ ਪੇ ਜੜੀ ਕ ਬੈਡ ਬੁੱਡ ਹੀ ਗਿਆ ਪੇਟੀ ਪੁੱਟੀ ਫ੍ਰਿਜ ਹੀ ਸਭ ਕੁ ਟੁੱਟ ਗਿਆ ਹਾਂਜੀ ਗਾੜੀ ਸਾਡੇ ਕੋ ਕੋਈ ਮਜਤ ਪੈਹਾ ਨਹੀਂ ਕਰ ਲੈਣ ਵਾਸਤੇ ਕਮਰਾ ਬਣਾਉਣ ਵਾਸਤੇ ਵੀ ਮਨੋ ਸਮਾਨ ਸਾਡੀ ਮਜਤ ਕੀਤੀ ਜਾਏ ਮਨੋ ਸਮਾਨ ਤੁਹਾਡੇ ਕੋਈ ਮਨੋ ਜਿਹੜਾ ਘਰ ਦੇ ਵਿੱਚ ਲੋੜੀ ਦਾ ਬਿਸਤਰਾ ਕੋਈ ਚੀਜ਼ ਨਹੀਂ ਨਾ ਕੋਈ ਨਹੀਂ ਬਚੀ ਹਾਂਜੀ ਸਾਰਾ ਘਰਕ ਹੋ ਗਿਆ ਮਾਣੋ ਦਾਣਾ ਫੱਕ ਵੀ ਥੋੜਾ ਬੋਤਾ ਜਾਉਂਦਾ ਦਾਣਾ ਥੋੜੇ ਜੇ ਦੋ ਕੁ ਗੁੱਥੂ ਬਚੇ ਸੀ ਤੇ ਉਹ ਹੀ ਬਸ ਸਾਡੇ ਕੋਲ ਬਾਕੀ ਸਾਡੇ ਕੋਲ ਕੁਝ ਨਹੀਂ ਰਹਿ ਗਿਆ ਹਾਂਜੀ ਮਾਣੋ ਕੇ ਸਮਾਜ ਸੇਵੀ ਨੇ ਜਾਂ ਕਹਿੰਨੇ ਮਦਦ ਇੱਧਰ ਕਰਨ ਦੇਖਣਾ ਹਾਲਾਤ ਦੇਖਣੇ ਆ ਮੌਕਾ ਦੇ ਨਹੀਂ ਆਉਂਦੇ ਆ ਜਾਣੀ ਕਿ ਸਾਡੇ ਤੱਕ ਅਜੇ ਤੱਕ ਕੋਈ ਪੈਹਾ ਤੇ ਲਾਣੀ ਪੜਿਆ ਆਉਂਦੇ ਜ਼ਰੂਰ ਜੀ ਹਾਂਜੀ ਭਲੋ ਜਿਹੜੇ ਹਰਦਲ ਭੇਟ ਦੇ ਵਿੱਚ ਆਏ ਨੇ ਬਰਸਾਤੀਆਂ ਉਹਨਾਂ ਦਾ ਚੱਕ ਵੀ ਲਾਂਸ ਹੋ ਚੁੱਕੇ ਦੇ ਕੁਝ ਗਾਇਕਾਂ ਵੱਲੋਂ ਗੋਦ ਲਏ ਗਏ ਨੇ ਕੁਝ ਦਾਨੀ ਸੱਜਣਾ ਵੱਲੋਂ ਜਿਹੜੇ ਬਣਾ ਕੇ ਭਰਾਈ ਵੀ ਹੋ ਚੁੱਕੀ ਲੋਕ ਮੋਰ ਸੇਵਿਆਂ ਦੇ ਵਿੱਚ ਆਪਣੇ ਜਿਹੜੇ ਨੇ ਰਹਿੰਦੇ ਨਹੀਂ ਪਾ ਜੀ ਸਾਡੇ ਤਾਂ ਕੁਝ ਨਹੀਂ ਆ ਕੁਝ ਨਹੀਂ ਆ ਹਾਂਜੀ ਪਹੁੰਚ ਨਹੀਂ ਕੀਤੀ ਹਾਂਜੀ ਹਾਂਜੀ ਆਂਦੇ ਜਰੂਰ ਰਹੇ ਕਰਦੇ ਕੁਝ ਨਹੀਂ ਰਹੇ ਹਾਂਜੀ ਆਂਦੇ ਰਹੇ ਨੇ ਆਂਦੇ ਰਹੇ ਨੇ ਤੇ ਕੀ ਹਨ ਨੂੰ ਦਿੱਤਾ ਕੁਝ ਨਹੀਂ ਨਾ ਇਹਦਾ ਘਰ ਵਾਲਾ ਨਾ ਮੇਰਾ ਘਰ ਵਾਲਾ ਤੈਨੂੰ ਆਪਣਾ ਘਰ ਬਖ ਲੈਣੀ ਹੈ ਹਾਂਜੀ ਇਹ ਗੱਲ ਆ ਹਾਂ ਲੇਕ ਨੂੰ ਕਿ ਲਾਈ ਦੇ ਰਹੇ ਹਾਂ ਲੇਕ ਲਾ ਜਿੰਦਗੀ ਕੀਤਾ ਕੁਛ ਹੁਣ ਸਾਡੇ ਇਹੋ ਬੇਨਤੀ ਹੱਥ ਜੋੜ ਕੇ ਤੁਹਾਡੇ ਗਾੜੀ ਵੀ ਸਾਡੀ ਮਜਤ ਹੋ ਜਾਏ ਸਾਡੇ ਪੇ ਕੋ ਲਿਹਾੜੀਆਂ ਦੋ ਖੜੀਆਂ ਹੋ ਜਾਣ ਆਡਾ ਕੋਈ ਸਹਾਰਾ ਨਹੀਂਗਾ ਮਨ ਲੋ ਕੋਈ ਲੈਟਰ ਵਾਲੀ ਤੁਹਾਡੀ ਮੰਗੇ ਕਿ ਜਾਂ ਇਦਾਂ ਦੇ ਫੇਰ ਜਲ ਬਣ ਜੇ ਉਹ ਤਾਂ ਹੁਣ ਭਾਜੀ ਸਰਕਾਰ ਦੀ ਮਰਜ਼ੀ ਆ ਜੋ ਵੀ ਉਹ ਚਾਵੇ ਵੀ ਪੈਸੇ ਦੇ ਹਿਸਾਬ ਨਾਲ ਬੰਨਾ ਨਾ ਜੇ ਤਾਂ ਹੀ ਤੇ ਚਾਹਣੇ ਹਾਨੂੰ ਰੱਖਦਾ ਤੁਹਾਡੇ ਵਾਲਾ ਪ੍ਰਭੂ ਵੱਧ ਬਰਕਤਾਂ ਦਵੇ ਤੇ ਲਾਈਟਾਂ ਨਹੀਂ ਪੈਜੇ ਤੁਹਾਡਾ ਇਹ ਨਾ ਬੜਾ ਸਾਨੂੰ ਧੰਨਵਾਦ ਆ ਤੁਸੀਂ ਸਾਡੇ ਤੱਕ ਉਪੜੇ ਜਿੱਥੇ ਕਿੱਥੇ ਮਲਹੋਂ ਜਿਹੜਾ ਤੁਹਾਡਾ ਰਹਿਣ ਬਿਸ਼ਰਾ ਕਿੱਥੇ ਰਹਿਣੀ ਮੈਂ ਕਾਕੇ ਦੇ ਘਰ ਰਹਿੰਦੀ ਜੀ ਹਾਂਜੀ ਕੇ ਦੇ ਜੇਠ ਦੇ ਘਰ ਰਹਾਂਡੀ ਜੀ ਕਿੰਨਾ ਸਮਾਂ ਹੋ ਗਿਆ ਜਿਹੜਾ ਕਰੋ ਚਾਰ ਮਹੀਨੇ ਹੋ ਗਏ ਜੀ ਚਾਰ ਮਹੀਨੇ ਹਾਂਜੀ ਅਜੇ ਤੱਕ ਹੜ ਪਿਆਉਂਦੇ ਅਜੇ ਤੱਕ ਨੇ ਸਾਰ ਨਹੀਂ ਲੱਗੀ ਹਾਏ ਤਾਂ ਕੋਈ ਸਾਰ ਨਹੀਂ ਸਾਨੂੰ ਵੀ ਸਾਡੇ ਤੱਕ ਵੇਖਣ ਆਉਂਦੇ ਚੱਲ ਜਾਂਦੇ ਤੇ ਜਾਨੀ ਕਿ ਸਾਨੂੰ ਕੋਈ ਪਤਾ ਨਹੀਂ ਰਾਤ ਦਿਨੇ ਰੱਬ ਗੜੀ ਮੈਂ ਤਾਂ ਫਰਿਆਦਾ ਕਰਨੇ ਵੀ ਸਾਡਾ ਕਿਸੇ ਪਾਸੇ ਖਦਾਮ ਦਾ ਮੇਰੀ ਡਾਣੀ ਨਵਾ ਤੇ ਚੱਲ ਮੈਂ ਵੀ ਆਪਣੇ ਘਰ ਆ ਜਾ ਕੀ ਲੱਗਦਾ ਕਿ ਕਿਸਦੇ ਮਲਰਾਣਾ ਸਹੀ ਰਦਾ ਆਪਣੀ ਕੁਲੀ ਦੇ ਵਿੱਚ ਆਪਣੀ ਕੁਲੀ ਦਾ ਸਹੀ ਪਾਜੀ ਆਪਣੀ ਆਪਣੇ ਕੱਖਾਂ ਦੀ ਕੁਲੀ ਵੀ ਸਾਨੂੰ ਸੋਨਾ ਹੀ ਆ ਹਾਂਜੀ ਕਿ ਕਿਸਦੇ ਘਰ ਫਿਰ ਤੁਹਾਨੂੰ ਪਤਾ ਵਾ ਝੱਕ ਦੇ ਕਿਸਦੇ ਘਰ ਜਾਣਾ ਪਏ ਜੇ ਟੀਆ ਪਰ ਨਹੀਂ ਉਹ ਗੱਲ ਨਹੀਂ ਜੇ ਬੰਦੀ ਹਾਂਜੀ ਤੇ ਇਹੋ ਮੇਰੀ ਤੇ ਇਹੋ ਟਾੜੇ ਗਾੜੀ ਭੈਂਤੀ ਵੀ ਵਾਤੋ ਵਾਤ ਸਾਡੀ ਮਜਦ ਕਰੋ ਕੌਣ ਕੌਣ ਵੇ ਪਰ ਪਰਵਾਦ ਦੇ ਵਿੱਚ ਇੱਕ ਕਾਕਾ ਤੇ ਮੈਂ ਇਹ ਮੁੰਡਾ ਨਾਲ ਦੋਵੇਂ ਹਾਂਜੀ ਬਾਸਾ ਹੀ ਮਾ ਪੁੱਤ ਜੇ ਘਰ ਚ ਘਰ ਵਾਲਾ ਕਿੰਦ ਬਕਸਪੀ ਘਰ ਵਾਲਿਆਂ ਨੂੰ ਜਾਨੀ ਕਵੀ 20 ਸਾਲ ਹੋ ਗਏ ਛੋਟੇ ਹੀ ਬੱਚੇ ਜਿੰਦੀ ਡੈਥ ਹੋ ਗਈ ਹਾਂਜੀ ਉਦੋਂ ਜਦੋਂ ਮੈਨੂੰ ਕਰਦੇ ਤੁਸੀਂ ਕੰਮ ਕਰਦੇ ਮਤਲਬ ਕਨੇਕਾ ਜਿਹੜੇ ਸੁਪਨੇ ਪਾਏ ਉਹਨੇ ਕਰਨ ਨੂੰ ਲੈ ਕੇ ਤੁਸੀਂ ਹਾਂਜੀ ਜਦੋਂ ਕੰਮ ਕਰਦੇ ਤੁਸੀਂ ਇਨੇਕਾ ਤੁਹਾਡੇ ਮਨ ਦੇ ਵਿੱਚ ਸੁਪਨੇ ਆਉਂਦੇ ਹੋਣੇ ਵੀ ਘਰੋਂ ਲੈ ਕੇ ਵੀ ਆ ਪਰਪਾਈ ਕਰਨੀ ਆ ਚੀਜ਼ ਹਾਂਜੀ ਹਾਂ ਸੋਚਾਂ ਵਿਚਾਰਾਂ ਦੇ ਵਿੱਚ ਇਹੋ ਮਨ ਦੇ ਵਾਸਤੇ ਟੈਨਸ਼ਨਾਂ ਲੱਗੀਆਂ ਰਹਿੰਦੀਆਂ ਨੇ ਵੀ ਅੱਜ ਵੀ ਘਰ ਵਾਂਜੇ ਕੱਲ੍ਹ ਵੀ ਵਾਂਜੇ ਇਹੋ ਪ੍ਰਭੂ ਕਿਤੇ ਮੇਰੀ ਮਜਦਤ ਕਰ ਇਹੋ ਮੇਰੀ ਬੇਨਤੀ ਹੁਣ ਭਾਜੀ ਸਾਰਿਆਂ ਦਾ ਗਾੜੀ ਹੱਥ ਵਨ ਕੇ ਵੀ ਮੇਰੂੰ ਮਜਦਤ ਦੀ ਲੋੜ ਆ ਮੁਜੀ ਮੈਂ ਤੁਹਾਡੀਆਂ ਆਪਦੀ ਕਮਿਊਨਟੀਆਂ ਨੇ ਜਿਵੇਂ ਬਣੀਆਂ ਨੇ ਸੱਚਤਾ ਬਣੀਆਂ ਉਹ ਵੀ ਬਣੀਆਂ ਨੇ ਉਹਨਾਂ ਨੂੰ ਤੁਹਾਡੇ ਤੱਕ ਕਦੀ ਰਾਤ ਨਹੀਂ ਗਈ ਨਾ ਨਾ ਕੋਈ ਨਹੀਂ ਸਾਡਾ ਘਰ ਦਾ ਹੀ ਨਿਗਾਹ ਹੀ ਝੂਠ ਨਹੀਂ ਮਾਰਦੇ ਪ੍ਰਭੂ ਦੇ ਘਰ ਚ ਜਾਣੇ ਆ ਪ੍ਰਭੂ ਹੀ ਸਾਡੀ ਮਜਦ ਕਰੇਗਾ ਤਾਂ ਉਹਨਾਂ ਦੇ ਜੀਅ ਖਰਾ ਚੱਲੋ ਤੇ ਤੋ ਇਹ ਹੜੇ ਘਰ ਆਏ ਪ੍ਰਭੂ ਤੁਹਾਡੇ ਵੀ ਬੁੱਧ ਪਾਵੇ ਤੁਸੀਂ ਸਾਡੇ ਵਾਸਤੇ ਕੋ ਸੋਚੋ ਕਿਹਨੇ ਮਦਦ ਕਰਨੀ ਹੈ ਦਾਨੀ ਜਮ ਸਮਾਜ ਸੇਵੀ ਕਦੇ ਮਨ ਮੇਰ ਪੈਂਦੀ ਜਾਂ ਜਿਹੜੀਆਂ ਕਰ ਰਹੀਆਂ ਨੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪ੍ਰੋਪਰ ਕਿੱਦਾਂ ਹਾਂਜੀ ਹਾਂਜੀ ਪ੍ਰੋਪਰ ਇੱਕ ਡਰੈਸ ਜਿਹੜੀ ਜਾਣਕਾਰੀ ਦੇ ਦਿਓ ਕਿਹੜਾ ਪਿੰਡ ਕਿਹੜਾ ਪਿੰਡ ਹੈ ਸ਼ਾਲੇ ਚੱਕ ਸ਼ਾਲੇ ਚੱਕ ਜਿਹੜਾ ਗਰਦਾਸ ਪਰ ਜੀ ਜੀ ਇਧਰੋਂ ਜਿਹੜੇ ਕਲਨੌਰ ਸਾਈਡ ਤੋਂ ਜਿਹੜਾ ਹਾਂਜੀ ਹਾਂਜੀ ਸੋ ਇਹ ਸਾਨੂੰ ਪਰਵਾਰਕ ਮੈਂਬਰ ਜਿਨ੍ਹਾਂ ਨੇ ਜਿਹੜੀ ਆਪਣੀ ਸਾਰੀ ਜਿਹੜੀ ਦਾਸਤਾ ਜਿਹੜੀ ਆ ਬਿਆਨ ਕੀਤੀ ਹੈ ਕਿ ਦਰਦ ਬਿਆਨ ਕੀਤਾ ਇਸ ਕੁਦਰਤੀ ਮਾਰ ਨੂੰ ਕੋਈ ਇਨਸਾਨ ਤਾਂ ਚਾਹੁੰਦਾ ਨਹੀਂ ਸੀ ਔਰ ਕੁਦਰਤ ਅੱਗੇ ਕਿਸ ਦਾ ਜੋੜ ਹੈ ਜਦੋਂ ਕੁਦਰਤ ਨੇ ਆਪਣੀ ਹੋਂਦ ਬਖਾਲਨੀ ਹੋਵੇ ਜਾਂ ਸਾਸ ਕਰਾਉਣਾ ਹੋਵੇ ਤਾਂ ਉਹ ਨਾ ਗਰੀਬ ਦੇ ਦੇਦੀ ਆ ਤੇ ਨਾ ਅਮੀਰ ਦੇ ਦੇਦੀ ਆ ਸੋ ਇੰਨਾ ਦੇ ਜਿਹੜੇ ਗਰੀਬ ਘਰ ਇਸ ਕੁਦਰਤ ਦੀ ਲਪੇਟ ਦੇ ਵਿੱਚ ਮਾਰ ਦੇ ਵਿੱਚ ਤਾਂ ਕਾਫੀ ਆਏ ਆਏ ਤਾਂ ਚਲੋ ਅਮੀਰ ਵੀ ਆ ਗਏ ਨੇ ਪਰ ਜਿਹੜੀ ਜ਼ਿਆਦੀ ਹੈ ਨੁਕਸਾਨ ਦਾ ਇਹ ਕੀਤਾ ਉਹ ਗਰੀਬਾਂ ਨੂੰ ਕੀਤਾ ਸੋ ਇਹ ਤਾਂ ਆਪਣੀ ਕੱਖਾਂ ਦੀ ਗੁੱਲੀ ਦੇ ਵਿੱਚ ਵੀ ਜਿਹੜਾ ਰਹਿਣ ਬੇਚਾਰਾ ਕਰ ਰਹੇ ਸਨ ਅੱਜ ਉਹਨਾਂ ਘਰਾਂ ਦੇ ਵਿੱਚੋਂ ਹੀ ਬੇਕਾਰ ਹੋ ਕੇ ਜਿਹੜੇ ਨੇ ਉਹ ਰਹਿਣ ਨੂੰ ਮਜਬੂਰ ਨੇ ਸੋ ਕਿਸੇ ਸਮਾਜ ਸੇਵੀ ਸੰਸਥਾ ਨੇ ਜਾਂ ਕਿਸੇ ਅਨਰ ਵੀਰ ਨੇ ਇਹਨਾਂ ਤੱਕ ਜਿਹੜੀ ਮਦਦ ਨਹੀਂ ਕੀਤੀ ਸੋ ਇੱਕ ਵਾਰੀ ਰਿਐਲਿਟੀ ਜ਼ ਉਹ ਦੇਖਣ ਤਸਵੀਰਾਂ ਤੋਂ ਤੁਸੀਂ ਸਾਰਿਆਂ ਨੇ ਜਿਹੜੀਆਂ ਦੇਖ ਹੀ ਲਈਆਂ ਕਿ ਕਿਸ ਤਰ੍ਹਾਂ ਦੀ ਜਿਹੜੀ ਹਾਲਤ ਹੈ ਬਿਲਕੁਲ ਖਸਤਾ ਹੋ ਚੁੱਕੀ ਵਾਲਿਆਂ ਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ਮੀਰ